ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰਿ ਸੰਗਤ ਜੀਓ, ਅੱਜ ਜੋ ਮੈਂ ਸ਼ਬਦ ਲੈ ਕੇ ਚੱਲਣ ਲੱਗਾ ਹਾਂ, 11 ਪੋਹ ਸ਼ਹਿਨਸ਼ਾਹੀ ਸੰਮਤ 1, ਖੂਹਣ ਕੈਂਪ ਜੰਮੂ। 10 ਪੋਹ ਦੀ ਰਾਤ ਨੂੰ ਖੂਹਣ ਕੈਂਪ ਹਜ਼ੂਰ ਸ਼ਹਿਨਸ਼ਾਹ ਜੀ ਉੱਥੇ ਰਾਤ ਵੀ ਵਿਹਾਰ ਕੀਤਾ। ਬਹੁਤ ਲੇਖ ਦਿੱਤੇ ਹਨ ਉੱਥੋਂ ਦੇ ਭਗਤਾਂ ਦੇ ਉਸ ਸਮੇਂ ਦੇ। ਇਹ ਜੋ ਲਿਖਤ ਹੈ 11 ਪੋਹ ਨੂੰ ਪਰਮੇਸ਼ਰ ਨੇ ਕੀਤੀ ਸੁਬਹ ਅੰਮ੍ਰਿਤ ਵੇਲੇ 4:30 ਵਜੇ। 11 ਪੋਹ ਅੰਮ੍ਰਿਤ ਵੇਲਾ 4:30, ਚਾਰ ਜੁਗ ਬੈਠੇ ਸੀਸ ਨਿਵਾਈ ਆ, ਸੌਰੀ, ਚਾਰ ਜੁਗ ਬੈਠੇ ਸੀਸ ਝੁਕਾਈ ਆ। ਉਸ ਵੇਲੇ, ਇਹ ਕਦੋਂ ਦੀ ਗੱਲ ਹੈ? 11 ਪੋਹ ਸ਼ਹਿਨਸ਼ਾਹੀ ਸੰਮਤ 1 ਨੂੰ 4:30 ਵਜੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਜਦੋਂ ਕਿਰਪਾ ਕੀਤੀ, ਉੱਥੇ ਉਸ ਵੇਲੇ ਚਾਰੇ ਜੁਗ ਵੀ ਪੇਸ਼ ਹੋਏ। ਖੁਸ਼ੀਆਂ ਵਿੱਚ ਗੁਰ ਅਵਤਾਰ ਢੋਲੇ ਗੀਤ ਸੁਣਾਈ ਆ। ਉੱਥੇ ਖੁਸ਼ੀ ਵਿੱਚ ਗੁਰੂ ਅਵਤਾਰ ਵੀ ਸ਼ਬਦੀ ਧਾਰ ਵਿੱਚ ਆਏ। ਪੀਰ ਪੈਗੰਬਰ ਕਰਨ ਗੁਫਤਾਰ, ਕਲਮਾ ਗਮ ਲਾਈ ਆ। ਪੀਰ ਪੈਗੰਬਰ ਵੀ ਸਾਰੇ ਹਾਜ਼ਰ ਹੋਏ ਹਜ਼ੂਰ ਸ਼ਹਿਨਸ਼ਾਹ ਜੀ ਦੇ। ਵਿਸ਼ਨ ਬ੍ਰਹਮ ਸ਼ਿਵ ਬੋਲ ਜੈਕਾਰ। ਵਿਸ਼ਨ ਬ੍ਰਹਮਾ ਸ਼ਿਵ ਜੀ ਵੀ ਉੱਥੇ ਆ ਕੇ ਉਹਨਾਂ ਨੇ ਵੀ ਜੈਕਾਰੇ ਲਾਏ। ਤੂੰ ਹੀ ਤੂੰ ਹੀ ਰਾਗ ਸੁਣਾਈ ਆ। ਉਹਨਾਂ ਤੂੰ ਹੀ ਤੂੰ ਕਿਹਾ, ਤੂੰ ਹੀ ਹੈ ਸਭ ਕੁਝ। ਬ੍ਰਹਮੰਡ ਖੰਡ ਹੋ ਕੇ ਖਬਰਦਾਰ, ਦੋ ਜਹਾਨ ਅੱਖ ਉਠਾਈ ਆ। ਉਸ ਵੇਲੇ ਬ੍ਰਹਮੰਡ ਖੰਡ ਵੀ ਜਿਹੜੇ ਉਹ ਖਬਰਦਾਰ ਹੋ ਗਏ, ਉਹਨਾਂ ਨੇ ਚਾਰ ਚੁਫੇਰੇ ਤੱਕਿਆ ਕਿ ਕੀ ਵਾਪਰ ਰਿਹਾ ਹੈ। ਧਰਨੀ ਧਰਤ ਧਵਲ ਹੋਈ ਨਿਹਾਲ, ਮੰਗਲ ਗੀਤ ਇੱਕ ਸੁਣਾਈ ਆ। ਧਰਤੀ ਨੇ ਵੀ ਉਸ ਵੇਲੇ ਖੁਸ਼ੀ ਵਿੱਚ ਆ ਕੇ ਮੰਗਲਾਚਾਰ ਅਕਾਲ ਪੁਰਖ ਦਾ ਕੀਤਾ ਤੇ ਗੀਤ ਗਾਇਆ। ਕਿਰਪਾ ਕਰੀ ਦੀਨ ਦਿਆਲ, ਪੁਰਖ ਅਬਿਨਾਸ਼ੀ ਬੇਪਰਵਾਹੀ ਆ। ਕਿਉਂ ਸਾਰੇ ਖੁਸ਼ ਹੋਏ? ਉਸ ਵੇਲੇ ਅਕਾਲ ਪੁਰਖ ਨੇ ਕਿਰਪਾ ਕਰਕੇ ਉੱਥੇ ਸਾਰਿਆਂ ਨੂੰ ਹਾਜ਼ਰ ਕੀਤਾ। ਸੱਚ ਦਵਾਰ ਪਹੁੰਚਿਆ ਆਣ, ਦੋ ਜਹਾਨ ਚਰਨਾਂ ਹੇਠ ਦਬਾਈ ਆ। ਜਿਹੜਾ ਦੋ ਜਹਾਨਾਂ ਨੂੰ ਚਰਨਾਂ ਹੇਠ ਦਬਾਉਣ ਵਾਲਾ, ਉਹ ਉੱਥੇ ਪਹੁੰਚਿਆ। ਭਗਤ ਸੁਹੇਲੇ ਕਰ ਪਹਿਚਾਨ, ਮੁਹੱਬਤ ਵਿੱਚੋਂ ਖੋਜ ਖੁਜਾਈ ਆ।
ਜਿਨ੍ਹਾਂ ਦੇ ਅੰਤਰ ਆਤਮ ਮਿਲਿਆ ਇੱਕੋ ਦਾਨ, ਵਸਤ ਅਮੋਲਕ ਨਜ਼ਰੀ ਆਈ ਆ। ਕਿਹਨਾਂ ਦੇ ਨਾਲ ਵਾਸਤਾ ਹੋਇਆ? ਜਿਨ੍ਹਾਂ ਨੂੰ ਉਹ ਮਿਲਿਆ। ਜਗਤ ਵਿਦਿਆ ਛੱਡ ਨਿਦਾਨ, ਪਾਸਾ ਦੁਨੀ ਵੱਲੋਂ ਬਦਲਾਈ ਆ। ਸਾਰੀ ਸ੍ਰਿਸ਼ਟੀ ਵੱਲੋਂ ਬਦਲ ਕੇ ਉਸਨੇ ਆਪਣੇ ਭਗਤਾਂ ਦੇ ਵੱਲ ਨੂੰ ਆਪਣਾ ਰੁਖ ਕੀਤਾ। ਪਰਮਾਤਮ ਮੰਨ ਕੇ ਇੱਕੋ ਕਾਨ, ਸਖੀ ਸਹੇਲੀ ਰੂਪ ਵਿਖਾਈ ਆ। ਤੁਰਦਾ ਸੱਜਣ ਜਾਣ ਕੇ ਰਾਮ, ਇਸ਼ਟ ਦ੍ਰਿਸ਼ਟ ਨਾਲ ਵਡਿਆਈ ਆ। ਜਗਤ ਸਿੰਘਾਸਣ ਛੱਡ ਬਿਸਰਾਮ, ਸੁਖ ਆਸਣ ਧਰਤੀ ਸੇ ਸੁਹਾਈ ਆ। ਹੋ ਸਕਦਾ ਉਸ ਵੇਲੇ ਉੱਥੇ ਕੈਂਪ ਦੇ ਵਿੱਚ ਸੀ ਸਾਰੇ ਭਗਤ, ਪਰਮੇਸ਼ਰ ਨੂੰ ਉਸ ਵੇਲੇ ਮੰਜਾ ਵੀ ਨਾਮ ਦਿੱਤਾ ਗਿਆ ਹੋਵੇ, ਇਸ ਕਰਕੇ ਉਹਨਾਂ ਨੇ ਲਿਖਾਤਾ। ਫਿਰ ਸੁਣਨਾ, ਜਗਤ ਸਿੰਘਾਸਣ ਛੱਡ ਬਿਸਰਾਮ, ਸੁਖ ਆਸਣ ਧਰਤੀ ਸੇ ਸੁਹਾਈ ਆ। ਜੋਧਾ ਸੂਰਬੀਰ ਨਾਲ ਜਵਾਨ, ਨਵ ਨੋ ਚਾਰ ਵੇਖ ਵਿਖਾਈ ਆ। ਜਿਸ ਨੂੰ ਝੁਕਦੇ ਜ਼ਮੀਨ ਅਸਮਾਨ, ਪੁਰੀ ਲੋ ਲਾਗਣ ਪਾਈ ਆ। ਸੋ ਖੇਲ ਕਰੇ ਮਹਾਨ, ਮਹਿਮਾ ਅਕਥ ਅਕਥ ਵਡਿਆਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਆਪਣਾ ਰਿਹਾ ਜਣਾਈ ਆ। ਜੋਤ ਸਰੂਪ ਪ੍ਰਮਾਤਮਾ ਆਪਣੀ ਆਪ ਕਿਰਪਾ ਕਰਕੇ ਆਪਣੇ ਲੇਖੇ ਬਾਰੇ ਵੀ ਆਪ ਦੱਸ ਰਿਹਾ। 4:30 ਕਹਿਣ ਜਿਸ ਵੇਲੇ ਗਏ ਵਾਜਾ, ਸਵੇਰ ਦੇ 4:30, ਵਜੂਦ ਨਜ਼ਰ ਕੋਈ ਨਾ ਆਈ ਆ। ਕਿਉਂ ਨਹੀਂ ਉਹਨਾਂ ਨੂੰ ਆਪਣਾ ਵਜੂਦ ਨਜ਼ਰ ਆਇਆ? ਇੱਕੋ ਵੇਖ ਪੁਰਖ ਸਮਰੱਥ, ਦਰ ਠਾਢੇ ਖੁਸ਼ੀ ਮਨਾਈ ਆ। ਉਹ ਆਪਣਾ ਆਪ ਵੀ ਉਸ ਵੇਲੇ ਸਮਾਂ ਵੀ ਭੁੱਲ ਗਿਆ। ਉਹਨੇ ਵੀ ਪਰਮੇਸ਼ਰ ਨੂੰ ਜਦੋਂ ਵੇਖਿਆ ਤੇ ਉਸ ਵੇਲੇ ਦੋਏ ਜੋੜ ਕੇ ਹੱਥ ਸਜਦਾ ਸੀਸ ਝੁਕਾਈ ਆ। ਜਿਸ ਦੁਆਰੇ ਭਗਤ ਸੁਹੇਲੇ ਰਹੇ ਵਸ, ਵਾਸਤਾ ਇੱਕੋ ਨਾਲ ਜੁੜਾਈ ਆ। ਹਕੀਕਤ ਵਿੱਚੋਂ ਪਛਾਣ ਕੇ ਹੱਕ, ਹੁਕਮ ਮੰਨਣ ਥਾਉ ਥਾਈ ਆ। ਉਸ ਵੇਲੇ ਪਰਮੇਸ਼ਰ ਦਾ ਹੁਕਮ ਮੰਨ ਕੇ ਸਾਰੇ ਉੱਥੇ ਆਣ ਕੇ ਇਕੱਠੇ ਹੋਏ ਸੀ। ਸੱਚੇ ਮਾਰਗ ਨਾ ਜਾਵਣ ਥੱਕ, ਪੰਧ ਜਗਤ ਵਾਲਾ ਚੁਕਾਈ ਆ। ਇੱਕੋ ਵੱਲ ਰਹੇ ਤੱਕ, ਦੂਜੀ ਓਟ ਨਾ ਕੋਈ ਰਖਾਈ ਆ। ਉਸ ਵੇਲੇ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੀ ਸੁੱਝਦੀਆਂ, ਜੋ ਸਾਹਮਣੇ ਬੈਠਾ ਸੀ, ਫਰਮਾਨ ਕਰਦਾ ਸੀ ਪਰਮੇਸ਼ਰ, ਤਾਂ ਉਹਦੇ ਉੱਤੇ ਹੀ ਸਾਰਾ ਆਸਰਾ ਸੀ। ਪ੍ਰੇਮ ਪਿਆਰ ਅੰਦਰ ਕਰਕੇ ਇਕੱਠ, ਸੋਹਣਾ ਵਕਤ ਲਿਆ ਸੁਹਾਈ ਆ। ਖੁਸ਼ੀਆਂ ਅੰਦਰ ਰਹੇ ਡੱਠ, ਭੱਜਣ ਵਾਹੋ ਦਾਈ ਆ।
ਇੱਕ ਦੂਜੇ ਨੂੰ ਰਹੇ ਦੱਸ, ਨਾਲੇ ਇੱਕ ਦੂਜੇ ਨੂੰ ਦੱਸਦੇ ਆ। ਸੋਹੰਗ ਢੋਲਾ ਗਾਉਣ ਸਾਚੇ ਮਾਹੀਆ, ਨਾਲੇ ਸੋਹੰਗ ਦਾ ਢੋਲਾ ਸੱਚੇ ਮਾਹੀ ਦਾ ਗਾ ਰਹੇ ਆ। ਜਿਸ ਦਾ ਵੇਦ ਪੁਰਾਣ ਕਰਦੇ ਜਸ, ਸ਼ਾਸਤਰ ਸਿਮਰਤ ਦੇਣ ਗਵਾਹੀਆ। ਸਾਰੇ ਇੱਕ ਦੂਜੇ ਨੂੰ ਕੀ ਦੱਸਦੇ? ਇਸੇ ਦਾ ਹੀ ਜਿਹੜਾ ਸਾਰੇ ਵੇਦ ਪੁਰਾਣ ਜਿਹੜੇ ਜਸ ਕਰਦੇ ਹਨ। ਸੋ ਪੁਰਖ ਕਾਲ ਦੀਨ ਆਪੇ ਰਿਹਾ ਲੱਭ, ਅਸਾਂ ਨਹੀਂ ਉਸ ਨੂੰ ਲੱਭਿਆ, ਉਸ ਨੇ ਸਾਨੂੰ ਲੱਭਿਆ ਹੈ। ਸੋ ਪੁਰਖ ਕਾਲ ਦੀਨ ਦਿਆਲ ਆਪੇ ਰਿਹਾ ਲੱਭ, ਹਰ ਜਨ ਖੋਜੇ ਥਾਉ ਥਾਈਆ। ਸ਼ਹਾਦਤ ਦੇਵੇ ਡਾਲੀ ਪੱਤ, ਘਾਸ ਫੂਸ ਕਾਨਾ ਖਾਈ ਖਾਈ ਦੱਬ, ਨੇੜੇ ਹੋ ਹੋ ਰਹੇ ਜਣਾਈਆ। ਉਸ ਵੇਲੇ ਸ਼ਹਾਦਤ ਕਿਹਦੀ ਪਾਈ ਆ ਪਰਮੇਸ਼ਰ ਨੇ? ਪੱਤਿਆਂ ਦੀ, ਟਾਹਣੀਆਂ ਦੀ, ਘਾਸ ਫੂਸ ਦੀ, ਕਾਨਿਆਂ ਦੀ। ਉਹ ਨੇੜੇ ਹੋ ਕੇ ਜਣਾਈਆਂ ਦੇ ਰਹੇ ਆ। ਚੌਥੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਖੇਲ ਧੁਰ ਦਾ ਰਿਹਾ ਵਿਖਾਈ ਆ। 4:30 ਕਹਿਣ ਜਿਸ ਵੇਲੇ ਹੋਇਆ ਵਕਤ, ਵਿਅਕਤੀ ਇੱਕੋ ਨਜ਼ਰੀ ਆਈ ਆ। ਜਿਹਦਾ ਲੈਣਾ ਦੇਣਾ ਨਾਲ ਭਗਤਾ, ਵਿਅਕਤੀ ਹੋ ਕੇ, ਤੱਤ ਵਾਲਾ ਹੋ ਕੇ, ਸਾਹਮਣੇ ਹੋ ਕੇ ਗੱਲ ਕੀਤੀ। ਜਿਹਦਾ ਲੈਣਾ ਦੇਣਾ ਨਾਲ ਭਗਤ, ਭਗਵਨ ਨੇ ਆਪਣੀ ਖੇਲ ਖਿਲਾਈ ਆ। ਨਾਤਾ ਤੋੜ ਕੁਟੰਬ ਜਗਤਾ, ਉਸਨੇ ਕੁਟੰਬ ਵਾਲੇ ਰਿਸ਼ਤੇਦਾਰੀਆਂ ਵਾਲਾ ਨਾਤਾ ਤੋੜ ਕੇ ਗੱਲ ਕੀਤੀ। ਆਤਮ ਅੰਤਰ ਮੇਲ ਮਿਲਾਈ ਆ, ਅੰਤਰਾਤਮਾ ਦੇ ਨਾਲ ਮੇਲ ਮੇਲਿਆ। ਸੱਚ ਪ੍ਰੀਤੀ ਦੇ ਕੇ ਛਕਤਾ, ਸ਼ਖਸੀਅਤ ਅਗਲੀ ਦੇ ਸਮਝਾਈ ਆ। ਜਿਹਦਾ ਪਹਿਲਾ ਚੜ੍ਹਿਆ ਬਰਸ, ਕਿਉਂ ਪਹਿਲਾ ਚੜ੍ਹਿਆ ਬਰਸ? ਸ਼ਹਿਨਸ਼ਾਹੀ ਸੰਮਤ 1 ਲਾਗੂ ਕੀਤਾ ਪਰਮੇਸ਼ਰ ਨੇ। ਇਹ ਪਹਿਲੇ ਸ਼ਹਿਨਸ਼ਾਹੀ ਸੰਮਤ ਦੀ ਗੱਲ ਹੈ। ਜਿਹਦਾ ਪਹਿਲਾ ਚੜ੍ਹਿਆ ਬਰਸ, ਵਰਖ ਮਾਸ ਰੁੱਤ ਨਾ ਕੋਈ ਵਡਿਆਈ ਆ। ਲੱਖ 84 ਵਿੱਚੋਂ ਕਰਕੇ ਪਰਖ, ਭਗਤ ਸੁਹੇਲੇ ਲੈ ਉਠਾਈ ਆ। 84 ਲੱਖ ਵਿੱਚੋਂ ਉਹਨੇ ਪਰਖ ਕਰਕੇ ਆਪਣੇ ਭਗਤਾਂ ਨੂੰ ਇਕੱਠਿਆਂ ਕੀਤਾ। ਖੁਸ਼ੀਆਂ ਨਾਲ ਕਰਕੇ ਉਹਨਾਂ ਦਰਸ, ਦਰਸ਼ਨ ਆਪਣੇ ਵਿੱਚ ਸਮਝਾਈ ਆ। ਖੁਸ਼ੀਆਂ ਦੇ ਨਾਲ ਉਹਨੇ ਪਰਮੇਸ਼ਰ ਨੇ ਭਗਤਾਂ ਦੇ ਦਰਸ਼ਨ ਕੀਤੇ ਤੇ ਭਗਤਾਂ ਨੇ ਪਰਮੇਸ਼ਰ ਦੇ। ਖੇਲ ਵਿਖਾ ਕੇ ਉੱਪਰ ਅਰਸ਼, ਫਰਸ਼ ਵਜੇ ਵਧਾਈ ਆ। ਉਹਦੀ ਖੇਡ ਅਰਸ਼ਾਂ ਦੇ ਉੱਤੇ ਵੀ ਹੋਈ ਤੇ ਫਰਸ਼ਾਂ ਦੇ ਉੱਤੇ ਉਹਨੇ ਸਾਰਾ ਆਣ ਕੇ ਕੰਮ ਕੀਤਾ।
ਕਰਨੀ ਦਾ ਕਰਤਾ ਲੇਖਾ ਜਾਣੇ ਆਪ ਅਚਰਜ, ਅਚਰਜ ਲੀਲਾ ਆਪ ਰਚਾਈਆ। ਇਹ ਜਿਹੜੀ ਸਾਰੀ ਲੀਲਾ ਰਚੀ ਪਰਮੇਸ਼ਰ ਨੇ ਆਪ ਰਚੀ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਰੰਗ ਇੱਕੋ ਦੇ ਵਿਖਾਈਆ। 4:30 ਕਹਿਣ ਜਿਸ ਵੇਲੇ ਧੁਰ ਦਾ ਵੱਜਾ ਘੜਿਆਲ, ਘੰਟਾ ਨਜ਼ਰ ਕੋਇ ਨਾ ਆਈਆ। ਘੜਿਆਲ ਉਹਦਾ ਜਿਹੜਾ ਉੱਪਰ ਵੱਜਾ ਜਿਹੜਾ, ਉਹ ਵੀ ਨਿਰਗੁਣ ਦਾ ਹੀ। ਸੰਸਾਰੀ ਵਾਲਾ ਘੰਟਾ ਕੋਈ ਟੱਲ ਨਹੀਂ ਮਾਰਿਆ, ਨਿਰਗੁਣ ਵਾਲਾ ਹੀ ਘੜਿਆਲ ਵੱਜਾ। ਘੰਟਾ ਨਜ਼ਰ ਕੋਈ ਨਾ ਆਈਆ, ਪਰਮ ਪੁਰਖ ਪ੍ਰਭ ਤੱਕਿਆ ਦੀਨ ਦਿਆਲ। 4:30 ਵਜੇ ਕਿਹਨੂੰ ਤੱਕਿਆ? ਪਰਮ ਪੁਰਖ ਪ੍ਰਭ ਨੂੰ। ਦੀਨਾ ਹੋਏ ਸਹਾਈਆ, ਭਗਤ ਵਛਲ ਕਿਰਪਾਲ, ਕਿਰਪਾ ਨਿਧ ਬੇਪਰਵਾਹੀਆ। ਕੌਣ ਸੀ ਸਾਹਮਣੇ? ਭਗਤਾਂ ਨੂੰ ਵਰਨ ਵਾਲਾ, ਦਿਆਲੂ ਕਿਰਪਾਲੂ ਬੇਪਰਵਾਹ। ਸਾਚਾ ਦਵਾਰਾ ਵੇਖ ਸੱਚੀ ਧਰਮਸਾਲ, ਗੁਰਮੁਖਾਂ ਅੰਦਰ ਡੇਰਾ ਲਾਈਆ। ਜਿੱਥੇ ਨਾ ਕੋਈ ਸ਼ਾਹ ਨਾ ਕੰਗਾਲ, ਊਚ ਨੀਚ ਨਾ ਕੋਈ ਜਣਾਈਆ। ਉਹਦੇ ਘਰ ਦੇ ਵਿੱਚ ਅਮੀਰੀ ਗਰੀਬੀ ਦਾ ਤੇ ਉੱਚਤਾ ਨੀਚਤਾ ਦਾ ਕੋਈ ਫਰਕ ਨਹੀਂ ਹੈਗਾ। ਨਾ ਕੋਈ ਮਾਇਆ ਤਤ ਜੰਜਾਲ, ਜਾਗਰਤ ਜੋਤ ਕਰੇ ਰੁਸ਼ਨਾਈਆ। ਨਾ ਕੋਈ ਵਿਦਿਆ ਦਾ ਅਹਿਵਾਲ, ਨਾ ਕੋਈ ਅੱਖਰਾਂ ਕਰੇ ਪੜ੍ਹਾਈਆ। ਨਾ ਕੋਈ ਤੀਰਥ ਤਟ ਇਸ਼ਨਾਨ, ਜਲ ਧਾਰਾ ਨਾ ਕੋਈ ਵਹਾਈਆ। ਜਿਨ੍ਹਾਂ ਨੂੰ ਉਹਨੇ ਚੁਣ ਲਿਆ, ਉਹਨਾਂ ਕੋਲੋਂ ਇਹ ਕੋਈ ਕਿਰਿਆ ਨਹੀਂ ਉਸਨੇ ਕਰਵਾਈਆਂ। ਨਾ ਕੋਈ ਰਸਨਾ ਜਿਹਵਾ ਬੱਤੀ ਦੰਦ ਗਿਆਨ, ਬਹੁ ਮਤ ਮਨ ਨਾ ਕੋਈ ਚਤੁਰਾਈਆ, ਨਾ ਕੋਈ ਮਨ ਦੀ ਚਤੁਰਾਈ ਵਾਲੀ ਗੱਲ ਹੈ। ਨਾ ਕੋਈ ਪੀਣ ਨਾ ਕੋਈ ਖਾਣ, ਨਾ ਕੋਈ ਤ੍ਰਿਸ਼ਨਾ ਭੁੱਖ ਵਧਾਈਆ। ਨਾ ਜਿਮੀ ਨਾ ਕੋਈ ਅਸਮਾਨ, ਨਾ ਮੰਦਰ ਮਕਾਨ ਨਾ ਕੋਈ ਜਣਾਈਆ। ਨਾ ਉਹਨੇ ਕੋਈ ਮੰਦਰ ਮਕਾਨ ਵਿਸ਼ੇਸ਼ ਦੱਸਿਆ, ਨਾ ਕੋਈ ਰਾਗ ਨਾ ਗਾਣ ਤਰਾਨ, ਸੰਸਾਰੀ ਸਾਜ਼ਾਂ ਵਾਜਾਂ ਵਾਲੀ ਵੀ ਗੱਲ ਕੋਈ ਨਹੀਂ। ਨਾਦੀ ਧੁਨ ਨਾ ਕੋਈ ਛਨਵਾਈਆ, ਨਾ ਕੋਈ ਜਾਣ ਨਾ ਪਹਿਚਾਣ, ਪਰਦਾ ਓਹਲਾ ਨਾ ਕੋਈ ਜਣਾਈਆ। ਪਰਦਾ ਓਹਲਾ ਨਾ ਕੋਈ ਉਠਾਈਆ, ਨਾ ਕੋਈ ਜੰਗਲ ਬੀਆਬਾਨ, ਟਿੱਲਾ ਪਰਬਤ ਨਜ਼ਰ ਕੋਈ ਨਾ ਆਈਆ। ਸੋ ਮਹੱਲਾ ਇੱਕ ਕੱਲਾ ਪੁਰਖ ਅਬਿਨਾਸ਼ੀ ਵੇਖੇ ਆਣ, ਜਨ ਭਗਤਾਂ ਅੰਦਰ ਖੋਜ ਖੁਜਾਈਆ। ਸਾਰੀ ਗੱਲ ਅੰਦਰ ਦੀ ਹੈ। ਅੰਦਰ ਉਸਨੇ ਦਸਮ ਦੁਆਰੀ ਚ ਬੈਠ ਕੇ ਗੱਲ ਕੀਤੀ ਤੇ ਦੱਸੀ ਤੇ ਸਮਝਾਈ।
ਜਿੱਥੇ ਦੀਆ ਬਾਤੀ ਜਗੇ ਮਹਾਨ, ਕਮਲਾ ਪਾਤੀ ਕਰੇ ਰੁਸ਼ਨਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਭੇਵ ਭੇਦਾ ਰਿਆ ਜਣਾਈ ਆ। ਹਰ ਸੰਗਤ ਜੀਓ, ਲੇਖ ਇਹ ਕਾਫੀ ਲੰਮਾ ਵਾ, ਸਮੇਂ ਦਾ ਵੀ ਖਿਆਲ ਰੱਖਣਾ, ਹੋਰ ਵੀ ਭਗਤਾਂ ਦੇ ਦਰਸ਼ਨ ਕਰਨੇ ਆ। ਬਾਕੀ ਇਹ ਗੱਲ ਜਿੰਨੀ ਪਰਮੇਸ਼ਰ ਨੇ, ਉਹਨੇ ਜਦ ਤੱਕ ਅੰਦਰੋਂ ਆਪਣਾ ਪਰਦਾ ਨਹੀਂ ਚੁੱਕਿਆ, ਬਾਹਰੋਂ ਉਹਨੂੰ ਕਿਸੇ ਨਹੀਂ ਮੰਨਿਆ। ਨਾ ਉਹਨੂੰ ਕਿਸੇ ਬਾਹਰੀ ਅੱਖਰਾਂ ਦੀ ਲੋੜ, ਨਾ ਉਹਨਾਂ ਕਿਸੇ ਖਾਸ ਜਗ੍ਹਾ ਦਾ ਦੱਸਿਆ। ਉਹ ਆਂਹਦਾ, ਮੈਂ ਤੁਹਾਡੀ ਆਤਮਾ ਦਾ ਪਰਮਾਤਮਾ ਵਾਂ, ਜੇ ਮੈਂ ਹੈਗਾ ਤੇ ਤੁਹਾਨੂੰ ਮੈਂ ਆਪੇ ਤੁਹਾਡੀ ਜਣਾਈ ਕਰਾ ਦੇਣੀ, ਨਾ ਤੁਹਾਨੂੰ ਕਿਸੇ ਦੇ ਸਮਝਾਇਆਂ ਹੀ ਸਮਝ ਆਉਣੀ ਆ। ਜਦ ਤੱਕ ਮੈਂ ਨਹੀਂ ਸਮਝਾਵਾਂਗਾ, ਨਹੀਂ ਸਮਝ ਆਉਂਦੀ। ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ, ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ ਤੇ ਹਜ਼ੂਰ ਸ਼ਹਿਨਸ਼ਾਹ ਤੇ ਹਰ ਸੰਗਤ ਬਖਸ਼ਣਯੋਗ ਹੈ। ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।